ਗੋਡੇ ਦੇ ਪਿਛਲੇ ਪਾਸੇ ਇਸ ਜਗ੍ਹਾ ਤੇ ਇੱਕ ਗੱਠ ਬਣ ਜਾਂਦੀ ਹੈ, ਜਿਸ ਨੂੰ ਬੇਕਰਜ਼ ਸਿਸਟ ਕਿਹਾ ਜਾਂਦਾ ਹੈ। ਇਸ ਜਗ੍ਹਾ ਤੇ ਫਲੂਇਡ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਔਰ ਇਸ ਜਗ੍ਹਾ ਤੇ ਸਵੈਲਿੰਗ ਹੋ ਜਾਂਦੀ ਹੈ, ਸੋਜ ਆ ਜਾਂਦੀ ਹੈ, ਜਿਸ ਕਰਕੇ ਗੋਡਾ ਨਾ ਮੁੜਦਾ ਨਾ ਸਿੱਧਾ ਹੁੰਦਾ। ਜ਼ਿਆਦਾਤਰ ਜਿਹੜੇ ਲੋਕ ਲੰਮੇ ਸਮੇਂ ਲਈ ਖੜ ਕੇ ਕੰਮ ਕਰਦੇ ਆ, ਉਹਨਾਂ ਦੇ ਬੇਕਰ ਸਿਸਟ ਆਮ ਤੌਰ ਤੇ ਦੇਖੀ ਗਈ ਹੈ। ਸੋ ਇਸ ਨੂੰ ਆਪਾਂ ਕਿਹੜੀਆਂ ਆਸਾਨ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਸਭ ਤੋਂ ਪਹਿਲੀ ਕਸਰਤ ਆਪਾਂ ਕੀ ਕਰਾਂਗੇ? Heel slide. ਜਿੰਨਾ ਕੁ ਗੋਡਾ ਮੁੜਦਾ, ਆਪਾਂ ਅੱਡੀ ਘੜੀਸ ਕੇ ਇਦਾਂ ਹੌਲੀ ਹੌਲੀ ਪਿੱਛੇ ਜਾਵਾਂਗੇ ਔਰ ਜਿੱਥੇ ਤੱਕ ਆਪਾਂ ਵਾਪਸ ਆ ਸਕਦੇ ਹਾਂ ਉੱਥੋਂ ਵਾਪਸ, ਜਿੱਥੇ ਤੱਕ ਆਪਾਂ ਆ ਸਕਦੇ ਹਾਂ ਉੱਥੋਂ ਵਾਪਸ 15 ਤੋਂ 20 ਵਾਰ ਕਰੋ ਔਰ ਇਸ ਦੇ 3 ਸੈੱਟ ਲਾਓ। ਉਸ ਤੋਂ ਬਾਅਦ ਆਪਾਂ ਹੈਮਸਟ੍ਰਿੰਗ ਸਟ੍ਰੈਚ ਕਰਾਂਗੇ। ਆਪਾਂ ਇੱਕ ਕੱਪੜਾ ਵੀ ਲੈ ਸਕਦੇ ਹਾਂ ਔਰ ਇੱਕ ਬੈਂਡ ਵੀ ਲੈ ਸਕਦੇ ਹਾਂ। ਇਸ ਨੂੰ ਪੈਰ ਦੇ ਵਿੱਚ ਇਦਾਂ ਪਾ ਲੈਣਾ ਹੈ ਔਰ ਆਪਾਂ ਲੱਤ ਸਿੱਧੀ ਉੱਪਰ ਚੱਕ ਦੇਣੀ ਹੈ ਇਦਾਂ ਕਰਕੇ। ਇੱਥੇ ਹੈਮਸਟ੍ਰਿੰਗ ਮਸਲ, ਆਹ ਵਾਲਾ ਮਸਲ ਸਟ੍ਰੈਚ ਕਰਨਾ, 15 ਸੈਕਿੰਡ ਹੋਲਡ ਰੱਖਾਂਗੇ, ਫਿਰ ਰਿਲੈਕਸ। ਇਸ ਦੇ ਆਪਾਂ 5 ਤੋਂ 6 ਸੈੱਟ ਲਾਉਣੇ ਆ। ਉਸ ਤੋਂ ਬਾਅਦ ਕਰਾਂਗੇ ਹੈਮਸਟ੍ਰਿੰਗ ਕਰਲ। ਆਪਾਂ ਕੀ ਕਰਾਂਗੇ? ਇੱਕ ਬਾਲ ਲੈ ਲਾਂਗੇ। ਅਗਰ ਬਾਲ ਤੁਹਾਡੇ ਕੋਲ ਨਹੀਂ ਹੋਏਗੀ ਤਾਂ ਤੁਸੀਂ ਕੋਈ ਵੀ ਟੇਬਲ ਲੈ ਸਕਦੇ ਹੋ, ਕੁਰਸੀ ਲੈ ਸਕਦੇ ਹੋ। ਇਸ ਦੇ ਉੱਪਰ ਆਪਾਂ ਇਦਾਂ ਪੈ ਜਾਣਾ ਹੈ ਔਰ ਇਦਾਂ ਉੱਪਰ ਚੱਕਣਾ ਹੈ ਇਦਾਂ ਔਰ ਸਿੱਧਾ ਕਰਨਾ, ਫਿਰ ਵਾਪਸ, ਫਿਰ ਉੱਪਰ ਚੱਕਣਾ, ਇਸ ਜਗ੍ਹਾ ਤੇ ਖਿੱਚ ਪਏਗੀ, ਫਿਰ ਵਾਪਸ, ਫਿਰ ਉੱਪਰ ਚੱਕਣਾ, ਫਿਰ ਸਿੱਧਾ ਕਰਨਾ, ਫਿਰ ਵਾਪਸ। ਇਸ ਦੇ 5 ਤੋਂ 6 ਸੈੱਟ ਲਾਓ। ਇਹ ਹੋ ਗਈ ਤੁਹਾਡੀ ਹੈਮਸਟ੍ਰਿੰਗ ਕਰਲ ਐਕਸਰਸਾਈਜ਼। ਉਸ ਤੋਂ ਬਾਅਦ ਤੁਸੀਂ ਇੱਕ ਸਟੈਪ ਲੈ ਲੈਣਾ ਹੈ। ਦੇਖੋ, ਇੱਕ ਸਟੈਪ ਲੈ ਲੈਣਾ ਹੈ ਤੁਸੀਂ, ਇਸ ਨੂੰ ਇਦਾਂ ਰੱਖ ਲਾਂਗੇ ਔਰ ਇਸ ਦੇ ਉੱਪਰ ਇਦਾਂ ਆਪਾਂ ਖੜੇ ਹੋਵਾਂਗੇ ਔਰ ਆਪਾਂ ਇਸ ਦੇ ਵਿੱਚ ਹੀਲ ਨੀਚੇ ਲਾਵਾਂਗੇ ਅੱਡੀ, ਇਦਾਂ ਜਾਵਾਂਗੇ ਅੱਡੀ, ਇੱਕ, ਫਿਰ ਦੋ, ਫਿਰ ਤਿੰਨ, ਦੋਨੋਂ ਸਾਈਡ ਕਰਨੀ ਆਪਾਂ ਇਹ ਕਸਰਤ। ਦੇਖੋ, ਆਪਾਂ ਇੱਕ, ਫਿਰ ਦੋ, ਇਦਾਂ 10 ਵਾਰੀ ਇੱਧਰ, 10 ਵਾਰੀ ਇੱਧਰ। ਆਸਾਨ ਕਸਰਤਾਂ ਕਰੋ ਔਰ ਇਸ ਤੇ ਨੀ ਕੈਪ ਪਾਓ, ਜਿਸ ਦੇ ਵਿੱਚ ਗਲੀ ਹੈ ਉਹ ਨੀ ਕੈਪ ਪੱਕਾ ਪਾ ਕੇ ਰੱਖੋ। ਤੁਸੀਂ ਦੇਖੋਗੇ ਜੋ ਤੁਹਾਡਾ ਬੇਕਰ ਸਿਸਟ ਫਲੂਇਡ ਨਿਕਲ ਕੇ ਬਾਹਰ ਆ ਗਿਆ ਹੈ, ਉਹ ਬਹੁਤ ਜਲਦੀ ਅੰਦਰ ਚਲਾ ਜਾਏਗਾ ਔਰ ਸਵੈਲਿੰਗ ਤੁਹਾਡੀ ਘਟ ਜਾਏਗੀ। ਸਤਿ ਸ਼੍ਰੀ ਅਕਾਲ ਜੀ।